ਕਿਸ ਨੂੰ ਐ ਨਾ ਕਿਸੇ ਲਾਤਾ ਕਿਸੇ ਨੂੰ ਉਹ ਲਾਤਾ ਹਣ ਸਾਫ ਕਰੇ ਕਿਸੇ ਨੂੰ ਮਿਲਦਾ ਹਰ ਇੱਕ ਥਾਣੇ ਦੇ ਚਿਹਰੇ ਦੇ ਵਿੱਚ ਰਸਮਾਂ ਤਾਂ ਚੱਲਦੀਆਂ ਨਹੀਂ ਹੈਗੀਆਂ ਕੀ ਰਸਮਾਂ ਤਾਂ ਉਹ ਬੰਦ ਹੋ ਗਏ ਜਿਹੜੀਆਂ ਆਪਾਂ ਪਹਿਲਾਂ ਗੱਲ ਕਰਦੇ ਸੀਗੇ ਰਸਮਾਂ ਤਾਂ ਉਹ ਬੰਦ ਹੋ ਗਈਆਂ ਬੱਦ ਗਈ ਹੈ ਨਾ ਇਹ ਕੱਲ ਮੈਂ ਤੁਹਾਨੂੰ ਦੱਸ ਕੇ ਜਾਣਾ ਮੇਰੀ ਕੱਲ ਧਿਆਨ ਨਾਲ ਸੁਣ ਲਿਓ ਜਿੰਨੇ ਵੀ ਤੁਸੀਂ ਉੱਥੇ ਮੇਰੇ ਭਰਾ ਖੜੇ ਹੋ ਤੁਸੀਂ ਕਿਸੇ ਨਾ ਕਿਸੇ ਰਾਜਨੀਤਿਕ ਪਾਰਟੀ ਨਾਲ ਸੰਬੰਧ ਰੱਖਦੇ ਹੋਣ ਕੋਈ ਆਮ ਆਦਮੀ ਪਾਰਟੀ ਨਾਲ ਕੋਈ ਬਾਦਰਾ ਨਾਲ ਕੋਈ ਕਾਂਗਰਸ ਨਾਲ ਕੋਈ ਕਿਸੇ ਨਾਲ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਜਿਹੜੀ ਕਿ ਮੈਂ ਅੱਜ ਤੁਹਾਡੇ ਕੋਲ ਇਹ ਨਾਲ ਗੱਲ ਕਰਕੇ ਜਾਣੀ ਜਿਹੜੀ ਮੈਂ ਤੁਹਾਡੇ ਵਿੱਚ ਕਿਚਨ ਦਾ ਪੈਦਾ ਕਰਕੇ ਜਾਣੀ ਆ ਜਿਹੜਾ ਤੁਹਾਨੂੰ ਇੱਕ ਜਾਗਰੂਤ ਕਰਕੇ ਜਾਣਾ ਇਹ ਮੇਰੀ ਗੱਲ ਸੁਣ ਲਿਓ ਤੁਸੀਂ ਕਿਸੇ ਪਾਰਟੀ ਨਾਲ ਸੰਬੰਧ ਰੱਖਦੇ ਹੋਣਿਓ ਮੈਂ ਸਾਰੀਆਂ ਪਾਰਟੀਆਂ ਦੇ ਨਾਲ ਮੈਂ ਬਾਦਲਾਂ ਤੋਂ ਲੈ ਕੇ ਕਾਂਗਰਸ ਦਾ ਮੈਂ ਮੁੱਖ ਮੰਤਰੀ ਘੇਰ ਲਿਆ ਚਰਨੀ ਚੰਨੀ ਚਰਜੀ ਚੰਨੀ ਮੈਂ ਇਕੱਲੇ ਨੇ ਘੇਰ ਲਿਆ ਸੀਗਾ ਮੈਂ ਕਿਹਾ ਮੇਰੇ ਸਵਾਲਾਂ ਦੇ ਜਵਾਬ ਦੇ ਕੇ ਜਾ ਮੈਂ ਸਾਰੀਆਂ ਪਾਰਟੀਆਂ ਦਾ ਵਿਰੋਧ ਕਰਦਾ ਆ ਇਹਨਾਂ ਦੇ ਵਿੱਚ ਤੇ ਪਾਚਾ ਪਾ ਕੇ ਜੇਲ੍ਹ ਵੀ ਕਟਾਤੀ ਆਹ ਪਾਰਟੀ ਵਾਲਿਆਂ ਨੇ ਮੈਂ ਜਿਹੜੀ ਗੱਲ ਪੇਦਾ ਕਰਕੇ ਜਾਨੀਆਂ ਥੋਟੇ ਦੇ ਵਿੱਚ ਇਹ ਆ ਅਸੀਂ ਖੜੇ ਕਿਦਾਂ ਸਾਡੀ ਸਮੱਸਿਆ ਦਾ ਇੱਕ ਮੈਂ ਜਿਹੜਾ ਹੱਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਹੱਲ ਕੀ ਆ ਪੰਜਾਬ ਕਿਵੇਂ ਬਗਲੂ ਪੰਜਾਬ ਕਿਵੇਂ ਬਦਲੂ ਪੰਜਾਬ ਦੀ ਪਾਵਰ ਕਿਹਦੇ ਕੋਲੇ ਆ ਪੰਜਾਬ ਦੀ ਕੁਰਸੀ ਕਿਹਦੇ ਕੋਲੇ ਆ ਇਹ ਗੱਲ ਬਾਈ ਧਿਆਨ ਨਾਲ ਸੁਣ ਲਿਓ ਆ ਮੈਂ ਇੱਥੇ ਮਾਈਕ ਤੇ ਬੈਠਾ ਬੋਲੀ ਜਾਂਦਾ ਮੈਨੂੰ ਤੁਸੀਂ ਜੋ ਮਰਜ਼ੀ ਆ ਕੇ ਸਵਾਲ ਕਰ ਲਓ ਜਿਹੜਾ ਮਰਜ਼ੀ ਕੋਈ ਮੇਰੀ ਨਿੱਜੀ ਜ਼ਿੰਦਗੀ ਬਾਰੇ ਕਰ ਲਓ ਜਿਹੜਾ ਵੀ ਤੁਸੀਂ ਬੰਦਾ ਕੋਈ ਸਵਾਲ ਕਰ ਸਕਦੇ ਸਵਾਲ ਜਿਹੜਾ ਵੀ ਤੁਹਾਡੇ ਮਾਤਾ ਆਇਆ ਇੱਥੇ ਲੱਖਾ ਇਸ ਤੋਂ ਬਾਅਦ ਬਾਈ ਨੇ ਆਉਣਾ ਬੋਲਣ ਉਧਰਾਂ ਕੋਈ ਮਰਜ਼ੀ ਸਵਾਲ ਕਰ ਲਓ ਸਾਡਾ ਇੱਕ ਮੇਨ ਗੱਲ ਆ ਫੇਰ ਨਾ ਕਰ ਦਿਓ ਮੈਂ ਜਿਹੜੀ ਤੁਹਾਨੂੰ ਗੱਲ ਕਰਨੀ ਆ ਵੀ ਜਿਹੜੇ ਰਾਜਨੀਤਿਕ ਲੀਡਰ ਹੁੰਦੇ ਨੇ ਜਿਹੜੇ ਨੂੰ ਅਸੀਂ ਵੋਟਾਂ ਪਾਈਆਂ ਰਹਿ ਗਿਆ ਉਹਨਾਂ ਨੂੰ ਤੁਸੀਂ ਜਦੋਂ ਇੱਥੇ ਬੰਦਾ ਬੋਲਦਾ ਜਦੋਂ ਬੰਦਾ ਬੰਦਾ ਬੋਲਦਾ ਨਾ ਇੱਥੇ ਔਰ ਸਾਰੇ ਪਾਰਟੀਆਂ ਵਾਲੇ ਆਉਣਗੇ ਤੁਸੀਂ ਉਹਨਾਂ ਨੂੰ ਸਵਾਲ ਕਰਨੇ ਆ ਬਾਈ ਤੁਸੀਂ ਉੱਥੇ ਪੁੱਛਣਾ ਵੀ ਵੋਟਾਂ ਤੋਂ ਪਹਿਲਾਂ ਜਿਹੜੇ ਤੁਸੀਂ ਸਾਡੇ ਨਾਲ ਵਾਅਦੇ ਕਰੇ ਜਿਹੜੇ ਗੱਲਾਂ ਕਹੇ ਸੀ ਉਹਨਾਂ ਤੇ ਪੂਰ ਕਿਉਂ ਨਹੀਂ ਉਤਰ ਤੁਸੀਂ ਉਹਨਾਂ ਗੱਲਾਂ ਤੇ ਕਿਉਂ ਨਹੀਂ ਖੜੇ ਇਹ ਸਵਾਲ ਕਰਨੇ ਆ ਬਾਈ ਹੁਣ ਸਾਡੇ ਪਿੰਡਾਂ ਦੇ ਵਿੱਚ ਸਮੱਸਿਆ ਕੀ ਆ ਸਾਡੇ ਪਿੰਡ ਦੇ ਵਿੱਚ ਕੋਈ 40 ਦੇ ਨਾਲ ਫੰਦਰਾ ਤੋਂ ਕਾਂਗਰਸ ਦਾ ਉਹਨੇ ਨਿਕ ਪ੍ਰਧਾਨ ਹੁੰਦੇ ਨੇ ਨਾ ਇੱਥੇ ਪਾਰਟੀਆਂ ਦੇ ਮੈਂ ਗੁੱਸਾ ਨਾ ਕਰੋ ਮੇਰੇ ਵੀਰ ਇੱਥੇ ਹੋ ਸਕਦਾ ਵਿੱਚ ਖੜੇ ਹੋਣ ਯਾਰ ਤੁਸੀਂ ਕਿਉਂਦਾ ਕੋਈ ਨੌਜਵਾਨ ਕਿਸੇ ਲੀਡਰ ਨਾਲ ਗੱਲ ਕਰਨਾ ਚਾਹਦਾ ਤੁਸੀਂ ਉਹਨੂੰ ਕਰ ਨਹੀਂ ਦਿੰਦੇ ਤੁਸੀਂ ਕਹਿੰਦੇ ਵੀ ਸਾਡੀ ਇਹ ਪਾਰਟੀ ਦਾ ਐਮਐਲਏ ਸਾਡਾ ਨੇਤਾ ਸੀ ਤੁਸੀਂ ਉਹਨਾਂ ਨਾਲ ਗੱਲ ਨਹੀਂ ਕਰਨ ਦਿੰਦੇ ਬਾਈ ਇਹ ਬਹੁਤ ਗਲਤ ਗੱਲ ਆ ਬਾਈ ਪੰਜਾਬ ਬਦਲੂ ਬਦਲੂ ਤਾਂ ਸਮਾਜ ਬਦਲੂ ਤਾਂ ਜੇ ਤੁਸੀਂ ਸਵਾਲ ਕਰੋਗੇ ਇਕੱਲਾ ਇਕੱਲਾ ਬੰਦੇ ਦੇ ਹੱਥ ਦੇ ਵਿੱਚ ਮਾਇਕ ਹੋਵੇ ਇਕੱਲਾ ਇਕੱਲਾ ਬੰਦਾ ਇਹ ਗੱਲ ਨੂੰ ਬੋਲੇ ਸਵਾਲ ਕਰੇ ਫਿਰ ਇਹ ਸਮਾਜ ਬਦਲੂ ਇੱਕ ਤੁਹਾਨੂੰ ਮੈਂ ਗੱਲ ਦੱਸਦਾ ਆਸਟ੍ਰੇਲੀਆ ਦੇਸ਼ ਆ ਮੈਂ ਉਹਦੇ ਵਿੱਚ ਇੱਕ ਮਹੀਨਾ ਲਾ ਕੇ ਆ ਮੈਂ ਗਿਆ ਸੀਗਾ ਹੁਣ ਵੀ ਮੈਨੂੰ ਇਹ ਵੀ ਸਾਰਾ ਕੁਝ ਪਤਾ ਲੱਗਣਾ ਚਾਹੀਦਾ ਮੈਂ ਵੀ ਹੁਣ ਵੀ ਘੁੰਮ ਘਮ ਕੇ ਸਾਰਾ ਕੁਝ ਦੇਖ ਕੇ ਹੁ ਕਿੱਥੇ ਕੀ ਸਮੱਸਿਆ ਉੱਥੇ ਦਾ ਘੁੰਮ ਕੇ ਆ ਤੁਹਾਨੂੰ ਇੱਕ ਉੱਤਰ ਜਿਹੜੀ ਤੁਹਾਨੂੰ ਮੈਂ ਗੱਲ ਸਾਂਝੀ ਕਰਨਾ ਚਾਹੁੰਦਾ ਉੱਥੇ ਪਤਾ ਕੀ ਆ ਉੱਥੇ ਦਾ ਪ੍ਰਧਾਨ ਮੰਤਰੀ ਵੋਟਾਂ ਮੰਗਦਾ ਫਿਰਦਾ ਸੀ ਵੀਡੀਓ ਵੀ ਬਹੁਤ ਵਾਇਰਲ ਹੋਈ ਐ ਹੁਣ ਵੀ YouTube ਤੇ ਸਾਰੇ ਥਾਵਾਂ ਤੇ ਜਿੱਥੇ ਮਰਜ਼ੀ ਕੱਢ ਕੇ ਦੇਖ ਲਓ Google ਤੇ ਸਰਚ ਮਾਰ ਕੇ ਜਿੱਥੇ ਮਰਜ਼ੀ ਕੱਢ ਕੇ ਦੇਖ ਲਓ ਉਹ ਗੱਲ ਪਈ ਆ ਗੱਲ ਕੀ ਸੀਗੀ ਪ੍ਰਧਾਨ ਮੰਤਰੀ ਗਿਆ ਵੋਟਾਂ ਮੰਗਦਾ ਵੋਟਾਂ ਮੰਗਦਾ ਪ੍ਰਧਾਨ ਮੰਤਰੀ ਗਿਆ ਤੇ ਜਾਣ ਸਰ ਕੇ ਤੇ 게ਟ ਤੇ ਆਇਆ ਮੂਰੇ ਆਪਣੇ ਜਿਹੜਾ ਸ਼ਹਿਰਾਂ ਦੇ ਵਿੱਚ ਘਾਹ ਜਿਹਾ ਲੱਗਦਾ ਬਾਪੂ ਖੱਪੜ ਦਾ ਲੱਗਿਆ ਹੁੰਦਾ ਨਾ ਖੱਪੜਾ ਖੱਪੜ ਦਾ ਹੀ ਲੱਗਿਆ ਹੁੰਦਾ ਬੂਟੇ ਜੇ ਲੱਗੇ ਹੁੰਦੇ ਨੇ ਕਿ ਹਨਾ ਉਹ ਆਇਆ ਕਿ ਇਹਦੇ ਘਰ ਦੇ ਮੂਹਰੇ ਖੱਪੜ ਦਾ ਬੂਟੇ ਜੇ ਲੱਗੇ ਹੋਊ ਤੇ ਜਾ ਕੇ ਝੜ ਗਿਆ ਉਹ ਪ੍ਰਧਾਨ ਮੰਤਰੀ ਆਸਟ੍ਰੇਲੀਆ ਦਾ ਅੰਦਰਲਾ ਘਰ ਦਾ ਮਾਲਕ ਪ ਖੱਪਰ ਤੋਂ ਮੇਰੇ ਘਰੋਂ ਥੱਲੇ ਉਤਰ ਕੇ ਗੱਲ ਕਰ ਪ੍ਰਧਾਨ ਮੰਤਰੀ ਹੋਏਗਾ ਤੋਂ ਹੋਏਗਾ ਪਹਿਲਾਂ ਮੇਰੇ ਸਵਾਲਾਂ ਦੇ ਜਵਾਬ ਦੇ ਮੇਰੇ ਥੱਲੇ ਉਤਰ ਕੇ ਗੱਲ ਕਰ ਉਹ ਲੋਕ ਪ੍ਰਧਾਨ ਮੰਤਰੀ ਨੂੰ ਆ ਸਵਾਲ ਪੁੱਛਦੇ ਨੇ ਅਸੀਂ ਯਾਰ ਇੱਥੇ ਇੱਕ ਟੁੱਟੇ ਜੇ ਐਮ ਐਲ ਏ ਨੂੰ ਸਵਾਲ ਨਹੀਂ ਕਰ ਸਕਦੇ ਸਾਡੇ ਕੋਲ ਇਹ ਨਹੀਂ ਅਧਿਕਾਰ ਹੈਗਾ ਸਾਡੇ ਅਸੀਂ ਆਪ ਦੇ ਦੀਓ ਆਪ ਦੀ ਲੱਤਾਂ ਖਿੱਚੀਆਂ ਨੇ ਜੋ ਕਿ ਪਿੰਡ ਦਾ ਨੌਜਵਾਨ ਚੰਗੇ ਸਵਾਲ ਕਰਨਾ ਚਾਹੁੰਦਾ ਪੁੱਛਣਾ ਚਾਹੁੰਦਾ ਤਾਂ ਅਸੀਂ ਉਹਦੇ ਮੂਰੇ ਹੋ ਜਾਂਦੇ ਆ ਪ੍ਰਧਾਨ ਮੰਤਰੀ ਤਾਂ ਪੂਰੇ ਦੇਸ਼ ਦਾ ਰਾਜਾ ਹੁੰਦਾ ਹੈ ਉਹ ਉਸ ਬਾਰੇ ਕਿੱਥੇ ਉੱਤੇ ਇਹ ਜਦੋਂ ਆ ਇਕੱਲਾ ਇਕੱਲਾ ਬੰਦਾ ਬੋਲਣ ਸਿੱਖ ਜੂ ਮਤਲਬ ਜੇ ਮਾਈਕ ਤੇ ਸਵਾਲ ਕਰੂ ਇਕੱਲੇ ਇਕੱਲੇ ਬੰਦਾ ਜਾਗਰੂਤ ਹੋ ਜੂ ਇਹ ਡਰ ਤੁਸੀਂ ਕਿਹੜੀ ਗੱਲ ਦਾ ਪਾਲੀ ਪਿਓ ਡਰ ਤੁਹਾਡੇ ਅੰਦਰ ਕਿਹੜੀ ਚੀਜ਼ ਦਾ ਹੁਣ ਆ ਮੇਰੇ ਨਾਲ ਇੱਥੇ ਫਿਰਦੇ ਸੀਗੇ ਮੇਰੇ ਵੀਰ ਆਏ ਸੀਗੇ ਹੈਨਾ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਤੁਹਾਨੂੰ ਪ੍ਰਵਾਸ ਵਾਲੀ ਗੱਲ ਦੱਸਦਾ 30000 ਜੱਟ ਪੰਜਾਬ ਦੇ ਵਿੱਚ ਬੈਠਾ 770 ਕਰੋੜ ਰੁਪਏ ਦਾ ਮੇਰੇ ਕੋਲੇ ਲਿਖਿਆ ਪਿਆ ਕਾਪੀ ਤੇ ਜਿਹੜਾ ਮੈਂ ਜੱਟੋਂ ਦਾ ਵਾਪਸ ਕਰਵਾਇਆ 770 ਕਰੋੜ ਰੁਪਏ ਦਾ ਮੇਰੇ ਕੋਲੇ ਰਿਕਾਰਡ ਪਿਆ ਜਿਹੜਾ ਵਰਦੀ ਪਨ ਚੱਕ ਕੇ ਫੋਨ ਲਾ ਲਿਓ ਹੁਣ ਹਰ ਇੱਕ ਬੰ ਉਹ ਜਦੋਂ ਇੰਨਾ ਜਿਹੜਾ ਮਾਫੀਆ ਹੈ ਪੰਜਾਬ ਦੇ ਵਿੱਚ ਤਿਆਰ ਹੋਇਆ ਜਦੋਂ ਕੋਈ ਬੰਦਾ ਜਾਂਦਾ ਉਹਦੇ ਕੋਲੇ ਜਾਣ ਸਾਰ ਮੂਹਰੇ ਕੰਮ ਨਹੀਂ ਪਰਚਾ ਦਰਜ ਕਰਾ ਦਾਂਗੇ ਜੀ ਜਾਂ ਬੌਂਸਰ ਜੇ ਰੱਖੀ ਖੜੇ ਨੇ ਜਾਂ ਹੋਰ ਰੱਖੀ ਖੜੇ ਆ ਹੋ ਕਰਾ ਦਾਂਗੇ ਜੋ ਕਰ ਕਿਉਂ ਡਰਿਆ ਨਹੀਂ ਉਹ ਮੈਂ ਇੱਕ ਚੀਜ਼ ਕੱਲ ਲੋਕਾਂ ਦੇ ਪੈਦਾ ਕਰਤੀ ਵੀ ਡਰਨ ਦੀ ਕੋਈ ਲੋੜ ਨਹੀਂ ਕਰਾਉਂ ਤੈਨੂੰ ਜਿਹੜਾ ਪਰਚਾ ਦਰਜ ਕਰਾਉਂ ਨੇ ਜੋ ਕੁਝ ਕਰਦੇ ਨੇ ਕਰਨ ਇਹਨਾਂ ਨੂੰ ਕੀ ਕਰ ਲੈਣਗੇ ਫੇ ਠੱਗਣਗੇ ਇਹਨਾਂ ਕੋਲੇ ਡਰਾਮ ਧਮਕੀਆਂ ਨੇ ਹੋਰ ਕੱਖ ਨਹੀਂ ਹੈਗਾ ਇਹਨਾਂ ਕੋਲੇ ਜਾਟਾਂ ਜਿਆ ਕੋਲੇ ਏ ਜਿਹੜੇ ਪੈਦਾ ਕਰੇ ਸਾਰੇ ਸਰਕਾਰ ਲੀਡਰਾਂ ਨੇ ਪੈਦਾ ਕਰੇ 1000 ਰੋਜ਼ ਆਪਾਂ 7 ਕਰੋੜ ਰੁਪਏ ਬਣਾ ਕੇ ਉੱਢਦਾ ਤੁਸੀਂ ਕਹੋਗੇ ਉਹੀ ਮਾਰੀਏ ਤਾਂ 70000 ਕਰੋੜ ਕਿਵੇਂ ਬਣਾ ਲੂਗਾ 10-10 ਕਰੋੜ ਰੁਪਏ ਇੱਕ ਅਜੱਟ ਬਣਾ ਕੇ ਉੱਢਦਾ 10-10 ਕਰੋੜ ਰੁਪਏ ਇੱਥੇ ਸ਼ਾਮ ਨੂੰ 10 ਰੁਪਏ ਨਹੀਂ ਮਿਲਦੇ 10 ਰੁਪਏ ਨਹੀਂ ਬਣਦੇ ਉੱਤੇ 10-10 ਕਰੋੜ ਰੁਪਏ ਇੱਕ ਤੁਸੀਂ ਕਹੋਗੇ ਇਹ ਗੱਲ ਨਹੀਂ ਹੈਗੀ 25 ਲੱਖ ਰੁਪਇਆ ਇੱਕ ਨੌਜਵਾਨ ਇੱਕ ਨੌਜਵਾਨ ਅਜੱਟ ਨੂੰ ਦੇ ਕੇ ਆ ਰਿਹਾ ਇੱਕ ਨੌਜਵਾਨ 25 ਲੱਖ ਰੁਪਏ ਇੱਕ ਅਜੱਟ ਨੂੰ ਕੰਮ ਕਿੰਨਾ ਦਾ ਹੈ 20000 ਰੁਪਏ ਦਾ ਕੰਮ ਹੈ ਵੀਹ ਹਜ਼ਾਰ ਰੁਪਏ ਦਾ ਕੰਮ ਅਮਰੀਕਾ ਸਭ ਤੋਂ ਤਾਕਤਵਰ ਦੇਸ਼ ਆ ਦੁਨੀਆ ਦਾ ਉਹਦੀ ਐਮਬੈਸੀ ਫੀਸ 11 ਤੋਂ 12000 ਰੁਪਏ ਹੈ 11 ਤੋਂ 12000 ਰੁਪਏ ਦੀ ਐਮਬੈਸੀ ਫੀਸ ਦੂਜੇ ਦੇਸ਼ਾਂ ਦੀਆਂ ਸਾਰੇ ਘੱਟ ਨੇ ਗਿਆ 15-20000 ਦਾ ਖਰਚਾ ਹੈ ਨਹੀਂ ਖਰਚ ਕੰਮ ਕੀ ਹੈ ਇਹ ਮੇਲ ਭੇਜ ਰਿਹਾ ਬਸ ਬੈਠ ਕੇ ਲੈਪਟਾਪ ਤੇ ਆ ਮਾਰ ਲੈ ਇੱਕ ਅੱਖਰ ਦੇ ਦੱਬ ਤੇ ਮੇਲ ਭੇਜਦੀ ਹੁੰਦੀ ਹੈ ਉਹਦੇ ਨਾਲ ਬੀਜਾ ਲੱਗਦਾ ਹੋਰ ਕੀ ਹੈ ਤੇ ਐਮਬੈਸੀ ਨੂੰ ਜਦੋਂ ਪੂਰੇ ਕਾਗਜ਼ ਪੱਤਰ ਪੂਰੇ ਨੇਗੇ ਜਾਂ ਬੰਦਾ ਜਿੰਨੀ ਕਾਬਲੀਅਤ ਰੱਖਦਾ ਜਾਂ ਬੰਦੇ ਜਿਹੜੀ ਪੜ੍ਹਾਈ ਹੈ ਜੇ ਉਹਨਾਂ ਦੇ ਆਧਾਰ ਤੇ ਉਹਦੇ ਆਧਾਰ ਤੋਂ ਪੀਜਾ ਦਿੰਦੇ ਨੇ ਐਡੇ ਪਾਗਲ ਆਪਣੇ ਵਰਗੇ ਉਥੇ ਦੇਸ਼ ਤੋਂ ਉਹਨੂੰ ਨਗਿਓ ਉਹਨਾਂ ਦੇ ਦਸਾਂ ਦੇ ਵਿੱਚ ਉਹਨਾਂ ਦੇ ਦਸਾਂ ਦੇ ਜਿਹੜੇ ਉਹ ਦੇਸ਼ ਤਰੱਕੀ ਦੇ ਵਿੱਚ ਤਾਂ ਇਹਨੇ ਕਿਤੇ ਕ੍ਰਾਪਸ਼ਨ ਨਹੀਂ ਹੈਗੀ ਆਹ ਕੰਮ ਆਹ ਚੀਜ਼ ਹੈ ਜਿਹੜੀ ਇੱਥੇ 20 ਲੱਖ ਰੁਪਏ ਲੱਗੇ ਫਿਰ ਸਾਡੇ ਮਜ਼ਦੂਰਾਂ ਦੇ ਇੱਥੇ ਖੜੇ ਹੋਣਗੇ ਸਾਡੇ ਸਾਡੇ ਮਜ਼ਦੂਰ ਸਾਡਾ ਭਾਈਚਾਰਾ ਇਹ ਵਿਚਾਰੇ ਇਹਨਾਂ ਨੂੰ 2 3 3 3 ਲੱਖ ਰੁਪਏ ਰੰਡੂ ਰਗੜੀ ਜਾਂਦੇ ਨੇ ਕੋਈ ਕਰਾ ਮੈਂ ਦਵਾਈ ਪੀਤ ਕੋਈ ਕਰਾ ਕਿੱਤੇ ਪੀਤ ਕੋਈ ਕਰਾ ਕਿੱਤੇ ਪੀਤ ਇਹਨਾਂ ਨੂੰ ਰਗੜੀ ਤੁਰੇ ਜਾਂਦੇ ਨੇ ਇਹ ਸਮੱਸਿਆ ਪੰਜਾਬ ਦੇ ਵਿੱਚ ਸੀ ਕਿ ਇੱਥੇ ਤੁਹਾਡੇ ਤੁਹਾਡੇ ਬੱਚੇ ਰਹੇ ਤੇ ਮੈਂ ਖੁੱਲ ਕੇ ਬੋਲਿਆ ਕਿ ਸਾਲ ਹੋ ਗਿਆ ਪਰ ਹੁਣ ਚਾਹੁੰਿਆ ਕਿ ਲੋਕ ਸਾਡੇ ਜਾਗਣ ਲੋਕਾਂ ਨੂੰ ਪਤਾ ਲੱਗੇ ਅਸੀਂ ਖੜੇ ਕਿੱਥੇ ਆ ਸਾਨੂੰ ਪਤਾ ਲੱਗੇ ਸਾਡੀ ਸਮੱਸਿਆ ਕੀ ਹੈ ਜਦੋਂ ਇਕੱਲੇ ਇਕੱਲੇ ਬੰਦੇ ਦੇ ਹੱਥ 'ਚ ਮੈਕ ਆ ਗਿਆ ਬੰਦਾ ਜਾਗਰੂਤ ਹੋ ਗਿਆ ਨਾ ਧੜਕ ਅਸੀਂ ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਵਾਰਿਸਾਂ ਆ ਅੱਜ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਪ੍ਰਕਾਸ਼ ਦਿਹਾੜਾ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਨੇ ਮਾਰਿਆ ਨੇ ਸਾਰਾ ਸਰਬਸਵਾਰਤਾ ਗੁਰੂ ਗੋਬਿੰਦ ਸਿੰਘ ਜੀ ਦੇ ਜ਼ੁਲਮ ਦੇ ਖਿਲਾਫ ਤੇ ਜੋ ਉਹਨਾਂ ਨੇ ਸਿਖਾਇਆ ਸਾਨੂੰ ਜ਼ਿੰਦਗੀ ਜਿਉਣੀ ਤਾਂ ਉਹ ਭੁੱਲ ਗਏ ਅੱਜ ਤਾਂ ਕੋਈ ਨਸ਼ਾ ਕਰੀ ਜਾਂਦਾ ਨੌਜਵਾਨ ਇੱਥੇ ਨਸ਼ਾ ਕਿੰਨਾ ਕ ਪਿੰਡ ਦੇ ਵਿੱਚ ਹੈ ਹੈ ਹੈਗਾ ਥੋੜਾ ਥੋੜਾ ਪਰ ਹੈਣਾ ਹੁਣ ਇੱਥੇ ਕੋਈ ਨੌਜਵਾਨ ਨਸ਼ਾ ਕਰੀ ਜਾਂਦਾ ਕੋਈ ਉਹ ਕਰੀ ਜਾਂਦਾ ਕੋਈ ਉਹ ਕਰੀ ਜਾਂਦਾ ਅਸੀਂ ਅਸੀਂ ਆਪਣੇ ਮੂਲ ਨਾਲੋਂ ਟੁੱਟ ਗਏ ਅਸੀਂ ਬਾਣੀ ਨਾਲੋਂ ਟੁੱਟ ਗਏ ਜਦੋਂ ਅਸੀਂ ਬਾਣੀ ਨਾਲ ਟੁੱਟ ਗਏ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਟੁੱਟ ਗਏ ਨਸ਼ੇ ਦੇ ਵਿੱਚ ਹੀ ਪਾਵਾਂਗੇ ਮੇਰੇ ਮੇਰੇ ਦਾੜੀ ਕਿਸ ਰੱਖੇ ਦੀ ਹੋਈ ਪਰ ਮੇਰੀ ਘਰੇ ਮੇਰੀ ਮਾਂ ਨੇ ਮੈਨੂੰ ਸ਼ੁਰੂ ਤੋਂ ਬਾਣੀ ਨਾਲ ਜੋੜਿਆ ਮੈਂ ਅੱਜ ਤੱਕ ਕਿਉਂ ਨਹੀਂ ਕਿਹਾ ਨਸ਼ਾ ਕਰਦਾ ਇੱਕ ਕਰਦੀ ਦਾ ਇਸ ਕਰਕੇ ਨਹੀਂ ਕੀਤਾ ਕਿ ਕਿ ਅਸੀਂ ਉਸ ਚੀਜ਼ ਦੇ ਨਾਲ ਜੁੜੇ ਹੋਇਆ ਗੁਰੂ ਘਰ ਨਾਲ ਜੁੜੋਂਗੇ ਅੱਜ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਿਹੜਾ ਸੀ ਪ੍ਰਕਾਸ਼ ਜਹਾੜਾ ਮਨਾ ਰਹਿਆ ਕਿਵੇਂ ਸਾਨੂੰ ਉਹ ਚਿੜੀਆਂ ਨਾਲ ਬਾਜ਼ ਲੜਾਏ ਕਿਵੇਂ ਸਾਨੂੰ ਗਿੱਦੜਾ ਤੋਂੜੇ ਸ਼ੇਰ ਬਣਾਇਆ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਅਸੀਂ ਇੱਥੇ ਟੁੱਟੇ ਜਿ ਕਿਸੇ ਉਹ ਤੋਂ ਡਰੀ ਜਾਂਦੇ ਆ ਇੱਥੋਂ ਡਰਨ ਲੱਗ ਗਏ ਜੀ ਕੋਈ ਜੇ ਟੁੱਟੇ ਪੱਲੇ ਸੱਚਾ ਕੋਈ ਡਰਨ ਦੀ ਲੋੜ ਨਹੀਂ ਕੋਈ ਡਰਨ ਦੀ ਕੋਈ ਘਬਰਾਉਣ ਦੀ ਲੋੜ ਨਹੀਂ ਹੈਗੀ ਸਾਨੂੰ ਅਸੀਂ ਅਸੀਂ ਉਹ ਬਾਣੀ ਤੋਂ ਮੁੜਕਰ ਮੁੜਕਰ ਹੋ ਕੇ ਉਹ ਪਤਾ ਨਹੀਂ ਕਿੱਧਰ-ਕਿੱਧਰ ਨੂੰ ਚੱਲ ਪਏ ਅਸੀਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅੱਜ ਦਾ ਪ੍ਰਕਾਸ਼ ਦਿਹਾੜਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਤੁਹਾਨੂੰ ਪਤਾ ਵੀ ਸਾਨੂੰ ਕੀ ਦੇ ਕੇ ਗਏ ਨੇ ਉਹ ਗਏ ਨਹੀਂ ਹੈਗੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੇ ਤੁਸੀਂ ਕਹੋ ਵੀ ਗਏ ਨੇਗੇ ਨਦੇੜ ਦੀ ਧਰਤੀ ਤੇ ਆ ਦਮਦਮਾ ਸਾਹਿਬ ਇਤੋਂ ਕਿੰਨੀ ਦੂਰ ਆ ਦੱਸੋ ਇਸ ਤਰ੍ਹਾਂ ਮੰਡੀ ਕਿੰਨੀ ਦੂਰ ਐ ਤੁਹਾਨੂੰ 15 ਕਿਲੋਮੀਟਰ ਐ ਇੱਥੇ ਆ ਲੰਮਾ ਸਮਾਂ ਰਹਿ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਿੰਨਾ ਲੰਮਾ ਸਮਾਂ ਰਹਿ ਕੇ ਇੱਥੇ ਕੀ ਕੀਤਾ ਦੱਸੋ ਇੱਥੇ ਕੀ ਕੀਤਾ ਮੈਨੂੰ ਕੋਈ ਨੌਜਵਾਨ ਦੱਸੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਭ ਤੋਂ ਵੱਡਾ ਕਾਰਜ ਕੀ ਕੀਤਾ ਮੈਨੂੰ ਦੱਸੋ ਕੋਈ ਦਸਾਂਗਾ ਇੱਥੇ ਸਭ ਤੋਂ ਵੱਡਾ ਕੋਈ ਦਸਾਂਗਾ ਕੋਈ ਨੌਜਵਾਨ ਇਹ ਗੱਲਾਂ ਲੀਡਰਾਂ ਨੇ ਨਹੀਂ ਕਰਨੀਆਂ ਤੁਹਾਨੂੰ ਤਾਂ ਤਾਂ ਵੋਟਾਂ ਬੂਟਾਂ ਲੈ ਕੇ ਭੱਜ ਜਾਣਗੇ ਇੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇੱਥੇ ਕਾਰਜ ਕੀ ਕੀਤਾ ਤਰਵੰਡੀ ਦੀ ਧਰਤੀ ਦੇ ਤੋਂ ਤੋਂ 15 ਕਿਲੋਮੀਟਰ ਦੂਰ ਆ ਇੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਡੇ ਲਈ ਉਹ ਕਾਰਜ ਰਚਾ ਕੇ ਕਹਿੰਦੇ ਕਿ ਦੁਨੀਆਂ ਦਾ ਸਭ ਤੋਂ ਵੱਡਾ ਕਾਰਜ ਇੱਥੇ ਬੈਠ ਕੇ ਗੁਰੂ ਸਾਹਿਬ ਨੇ ਸੰਪੂਰਨ ਗ੍ਰੰਥ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਦੀ ਬਾਣੀ ਦਰਜ ਕਰਕੇ ਇੱਥੋਂ ਗੁਰੂ ਗੋਬਿੰਦ ਸਿੰਘ ਜੀ ਦੀ ਬਾਣੀ ਸਾਰੀ ਦਰਜ ਕੀਤੀ ਹੈ ਇੱਥੇ ਜਿਹੜੀ ਬੈਠ ਕੇ ਨਾਲ ਸੰਗਤਾਂ ਨੂੰ ਤੁਹਾਡੇ ਇਲਾਕੇ ਦੇ ਕਿਸੇ ਟਾਈਮ ਸੰਗਤਾਂ ਜਾਂਦੀਆਂ ਹੋਣਗੀਆਂ ਇੱਥੇ ਗੁਰੂ ਗੁਰੂ ਗੋਬਿੰਦ ਸਿੰਘ ਜੀ ਜਦੋਂ ਮਹਾਰਾਜ ਇੱਥੇ ਆਏ ਹੋਣਗੇ ਨਾ ਉਹ ਤਾਂ ਸੰਗਤਾਂ ਜਾਂਦੀਆਂ ਹੋਣਗੀਆਂ ਕਦੇ ਉਹਨਾਂ ਦੇ ਗੁਰੂ ਗੋਬਿੰਦ ਸਿੰਘ ਜੀ ਜਦੋਂ ਮਹਾਰਾਜ ਬਾਣੀ ਦੀ ਚਾਰਨ ਕਰਾਉਂਦੇ ਸੀਗੇ ਜਦੋਂ ਸੰਪੂਰਨ ਗ੍ਰੰਥ ਦੀ ਰਚਨਾ ਕਰਾਉਂਦੇ ਨਾਲ ਤਾਂ ਸੁਣਾਉਂਦੇ ਸੰਗਤ ਨੂੰ ਵਿਆਖਿਆ ਸੁਣਾਉਂਦੇ ਨਾਲੇ ਬਾਣੀ ਬਾਬਾ ਦੀਪ ਸਿੰਘ ਤੇ ਭਾਈ ਮਣੀ ਸਿੰਘ ਨੇ ਸੰਪੂਰਨ ਗ੍ਰੰਥ ਜਿਹੜੀ ਰਚਨਾ ਕੀਤੀ ਸੀ ਚਾਰ ਇਥੋਂ ਦੱਸੇ ਮੈਂ ਵੀ ਚਾਰ ਵੀੜਾ ਸੀਗੀਆਂ ਜਿਹੜਾ ਲਿਖਿਆ ਸੀ ਆਪ ਲਿਖਤਾ ਇੱਥੇ ਆ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਮਹਾਰਾਜ ਇੱਕ ਮਿੰਟ ਬਾਈ ਬੜ ਕੇ ਯਾਰ ਇੱਕ ਮਿੰਟ ਇੱਥੇ ਆ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਮਰ ਕਸਤਾ ਉਹਨਾਂ ਦੇ ਇੱਥੇ ਆ ਕੇ ਕੰਮ ਲਿਆ ਸੀਗਾ ਐਨਾ ਲੰਮਾ ਸਮਾਂ ਗੁਰੂ ਸਾਹਿਬ ਇੱਥੇ ਰਹੇ ਅਸੀਂ ਕਰਮਾਂ ਵਾਲੇ ਆ ਸੀ ਭਾਗਾਂ ਵਾਲੇ ਆ ਸਾਡੇ ਬਜ਼ੁਰਗ ਉਹਨਾਂ ਦੇ ਜਾ ਕੇ ਕਿਤੇ ਨਾ ਕਿਤੇ ਚਰਨੀ ਲੱਗੇ ਹੋਣਗੇ ਫਿਰ ਸਾਡੇ ਲਈ ਕਾਰਜ குரு ਸਾਹਿਬ ਇਹ ਕਰਕੇ ਗਏ ਵੀ ਸਭ ਸੇ ਕੋ ਓਂਕੋ ਹੁਕਮ ਹੈ ਗੁਰੂ ਮਾਨ ਦੇ ਗ੍ਰੰਥ ਗੁਰੂ ਗ੍ਰੰਥ ਸਾਹਿਬ ਜੀ ਮਾਨਯੋ ਪ੍ਰਗਟ ਗੁਰਾਂ ਕੀ ਤੇ ਪਾਤਸ਼ਾਹ ਨੂੰ ਪਤਾ ਸੀਗਾ ਕਿ ਆ ਜਿਹੜਾ ਪਖੰਡ ਅੱਜ ਬੋਲ ਵਾਲਾ ਸਾਰਾ ਕੁਝ ਚੱਲ ਰਿਹਾ ਨਾ ਸਾਰਾ ਕੁਝ ਅੱਜ ਪਖੰਡ ਚੱਲ ਰਿਹਾ ਇੱਥੇ ਗੁਰੂ ਬਹੁਤ ਬੰਡੇ ਸੀਗੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਪਤਾ ਸੀਗਾ ਜਿਵੇਂ ਸਾਡੇ ਗੁਰੂ ਸਾਹਿਬ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਮਹਾਰਾਜ ਨੇ ਪਰੰਪਰਾ ਚਲਾਈ ਸੀ ਨਾ ਗੁਰੂ ਅੰਗਦ ਆਵੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਨੂੰ ਮਹਾਰਾਜ ਨੂੰ ਗੁਰਤਾ ਗੱਦੀ ਦਿੱਤੀ ਸੀਗੀ ਉਦੋਂ ਗੁਰੂ ਸਾਹਿਬ ਕਹਿੰਦੇ ਜਦੋਂ ਚਾਹੀ ਸੀਗੀ ਗੱਲ ਵੀ ਗੁਰੂ ਸਾਹਿਬ ਤੋਂ ਛੱਡ ਕੇ ਸਾਨੂੰ ਛੱਡ ਕੇ ਜਾ ਰਿਹਾ ਹਾਂ ਕਹਿੰਦਾ ਮੈਂ ਕਿਤੇ ਨਹੀਂ ਛੱਡ ਕੇ ਜਾ ਰਿਹਾ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਆ ਜਿਹੜਾ ਮੇਰਾ ਸਿੱਖ ਹੋਊਗਾ ਜਿਹੜਾ ਮੇਰਾ ਸਿੱਖ ਹੋਊਗਾ ਉਹ ਗੁਰੂ ਗ੍ਰੰਥ ਸਾਹਿਬ ਦੇ ਮਹਾਰਾਜ ਦੀ ਬਾਣੀ ਦੇ ਪੂਰਨ ਦੇ ਚੱਲੂਗਾ ਇਹਦਾ ਬਾਣੀ ਦੇ ਪੂਰਨ ਚੱਲੂਗਾ ਅੱਜ ਉਸ ਦਾ ਪ੍ਰਕਾਸ਼ ਹੋੜਾ ਇਸ ਕਰਕੇ ਅਸੀਂ ਕਿੱਧਰ ਨੂੰ ਚੱਲ ਪਏ ਨੌਜਵਾਨ ਚਲੋ ਜੀ ਕੋਈ ਹੋਇਆ ਉਹ ਕਹਦਾ ਉਹਦਾ ਭਗਤਾਂ ਉਹ ਕਹਿੰਦਾ ਮ ਉਹਦਾ ਭਗਤਾਂ ਉਹ ਕਹਿੰਦਾ ਉਹਦਾ ਭਗਤਾਂ ਜੋ ਮਹਾਰਾਜ ਨੇ ਕਾਰਜ ਕੀਤੇ ਬਾਕਸਾਰੀ ਦੰਦਵਾ ਸਾਹਿਬ ਦੇ ਕੀਤੇ ਗੁਰੂ ਸਾਹਿਬ ਨੇ ਅੱਜ ਉਹਨਾਂ ਦਾ ਅਸੀਂ ਅੱਜ ਪਰ ਅੱਜ ਤਾਂ ਅਸੀਂ ਹੋਰਾਂ ਦੇ ਵਿੱਚ ਆ ਗੱਲਾਂ ਦੇ ਵਿੱਚ ਉਲਟ ਗਏ ਇਸ ਕਰਕੇ ਜਿਹੜਾ ਵੀ ਜੋ ਵੀ ਅਸੀਂ ਆਪਣੀ ਜ਼ਿੰਦਗੀ ਜਿਉਣੀ ਹੈ ਜ਼ਿੰਦਗੀ ਦਾ ਕੋਈ ਸੇਖਣਾ ਹੈ ਉਹ ਸਿਰਫ ਗੁਰੂ ਦਾ ਲੜ ਲਾ ਕੇ ਹੀ ਸਿੱਖ ਸਕਦੇ ਆ ਸਮਝ ਆ ਗਈ ਨਾ ਤੁਹਾਨੂੰ ਗੱਲ ਅੱਜ ਉਸ ਗੁਰੂ ਦਾ ਪ੍ਰਕਾਸ਼ ਦਿਹਾੜਾ ਹੈ ਇਹ ਚੀਜ਼ ਨੂੰ ਦੇਖੋ ਸਮਝੋ ਆਪਣੇ ਬਜ਼ੁਰਗ ਇੱਥੇ ਜਾ ਕੇ ਕਿਸੇ ਥਾਂ ਗੁਰੂ ਸਾਹਿਬ ਦੀਆਂ ਜਦੋਂ ਬਾਣੀ ਜਦੋਂ ਰਚਾਉਂਦੇ ਸੀ ਨਾ ਜਦੋਂ ਬਾਣੀ ਗੁਰੂ ਸਾਹਿਬ ਭਾਈ ਬਾਬਾ ਦੀਪ ਸਿੰਘ ਤੇ ਬਣੀ ਸਿੰਘ ਰਚਨਾ ਕਰਦੇ ਉਦੋਂ ਸਾਡੇ ਥੋੜੇ ਬਜ਼ੁਰਗ ਇੱਥੇ ਜਾ ਕੇ ਉਹਦੀ ਕਥਾ ਸੁਣਦੇ ਹੁੰਦੇ ਗੁਰੂ ਸਾਹਿਬ ਦੀ ਜਿਹੜਾ ਜਨ ਦੇ ਆਪਣੇ ਤੇ ਇਹ ਗੱਲਾਂ ਨੇ ਕਿਆਂ ਗੁਰੂ ਸਾਹਿਬ ਨੇ ਜੋ ਕੁਝ ਕਿਹਾ ਸੀਗਾ ਅਸੀਂ ਵੀ ਓਵੇਂ ਹੀ ਸੱਚ ਦੇ ਰਾਹ 'ਤੇ ਚੱਲਣਾ ਸਿੱਖੀਏ ਸੱਚ ਆਪ ਦੇ ਪੱਲੇ ਪਈਏ ਅਸੀਂ ਡਰ-ਡਰ ਕੇ ਬਹਿ ਗਏ ਨਾ ਤੋਂ ਘਬਰਾ ਕੇ-ਘਬਰਾ ਕੇ ਬਹਿ ਗਏ ਅਸੀਂ ਬਾਹਰ ਨਿਕਲ ਗਏ ਜੇ ਨਸ਼ਿਆਂ ਤੋਂ ਦੂਰ ਰਹੋਗੇ ਜਾਂ ਆਪਣੇ ਮਾਪੇ ਦੀ ਸੇਵਾ ਕਰੋਗੇ ਤਾਂ ਹੀ ਕੋਈ ਸਮਾਜ ਲਈ ਜਾਂ ਘਰ ਲਈ ਕੁਝ ਕਰ ਸਕਦੇ ਹਾਂ ਸਵਾਲ ਕਰਨੇ ਹੁਣ ਜਿਹੜੀ ਮੈਂ ਤੁਹਾਨੂੰ ਗੱਲ ਕਹੀ ਆ ਲੱਖਾਂ ਬਾਈ ਵੀ ਆ ਗਿਆ ਸਵਾਲ ਤੁਸੀਂ ਲੱਖੇਪੁਰ ਨੂੰ ਵੀ ਕਰ ਸਕਦੇ ਹੋ ਕੋਈ ਮੈਨੂੰ ਵੀ ਕਰ ਸਕਦੇ ਹੋ ਸਵਾਲ ਤੁਸੀਂ ਹਟਾਉਣੇ ਵੀ ਕਰਨਾ ਵੀ ਜਿਹੜੇ ਜਿਹੜੇ ਵਾਦੇ ਕੀਤੇ ਸੀਗੇ ਆਜੋ ਵਾਦੇ ਤੇ ਕਿਉਂ ਨਹੀਂ ਖੜੇ ਜਿਹੜੇ ਜਿਹੜੇ ਜੋ ਜੋ ਕੁਝ ਬਾਦਲਾ ਨੇ ਕੀਤਾ ਜੋ ਜੋ ਕੁਝ ਕਾਂਗਰਸ ਨੇ ਕੀਤਾ ਜੋ ਜੋ ਕੁਝ ਝਾੜੂ ਕਰ ਰਿਹਾ ਇਹਨਾਂ ਨੂੰ ਸਾਰ ਨੂੰ ਸਵਾਲ ਕਰਨੇ ਵੀਰੋ ਸਾਡੇ ਤੇ ਇਹ ਕਿੰਤੂ ਪ੍ਰੰਤੂ ਕਰੀ ਜਾਂਦੇ ਨੇਗੇ ਅਸੀਂ ਚੱਲ ਪਏ ਹੁਣ ਇੱਥੇ ਰੋਜ਼ ਕੋਈ ਨਾ ਕੋਈ ਸੋਸ਼ਲ ਮੀਡੀਆ ਤੇ ਪੂਰਾ ਮਹੌਲ ਬਣਾਇਆ ਪਿਆ ਅੱਛਾ ਲੱਖਾਂ ਚੋਣ ਲੜੋ ਜੇ ਲੱਖਾਂ ਚੋਣ ਲੜੂ ਇਹ ਲੱਖਾਂ ਚੋਂ ਲੜਨ ਨੂੰ ਕਹਿੰਦਾ ਹੈ ਤਾਂ ਲੱਖੇ ਦੇ ਜਿੰਨਾ ਥੋੜਾ ਮੈਂ ਇੱਕ ਗੱਲ ਕਹਿਣਾ ਚਾਹਣਾ ਥੋੜਾ ਜਿਹੜਾ ਕੋਈ ਪੋਲਿਟਿਕਲ ਬੰਦਾ ਜਿਹੜਾ ਕੋਈ ਇੱਥੋਂ ਟਿਕਟ ਚੂਨ ਆ ਕੇ ਲੜੂਗਾ ਉਸ ਤੋਂ ਪਹਿਲਾਂ ਚੂਨ ਲੜਨ ਤੋਂ ਪਹਿਲਾਂ ਲੋਕਲ ਇਸ ਘਰਤ ਕਰਾ ਦਿਖਾ ਦਿਓ 16 17 ਪਰਚੇ ਬੰਦੇ ਨੇ ਪਵਾ ਕੇ ਫੇਰ ਕਿਤੇ ਜਾ ਕੇ ਪੰਜਾਬੀ ਦੇ ਇਤਿਹਾਸ ਦੀ ਪੰਜਾਬੀ ਬੋਲੀ ਦੀ ਗੱਲ ਕਰਨ ਲੱਗਿਆ ਐਵੇਂ ਥੋੜੂ ਗੱਲ ਕਰਨ ਲੱਗਿਆ ਜੇਲਾ ਕਟੀਆਂ ਨੇ ਬੰਦੇ ਨੇ ਪਾਣੀਆਂ ਦੀ ਗੱਲ ਐਵੇਂ ਥੋੜੂ ਕਰੀ ਜਾਂਦਾ ਪਤਾ ਹੈ ਪਾਣੀਆਂ ਲਈ ਲੜ ਕੇ ਆਇਆ ਨਹਿਰਾਂ ਦੇ ਉੱਤੇ ਖੜ ਕੇ ਆਇਆ ਮੁੱਦਕੀ ਵਰਗੇ ਨਹਿਰਾਂ ਤੇ ਲੜ ਕੇ ਆਇਆ ਫੇਰ ਲੜੇ ਹਸ ਘਰਤ ਕੀਤਾ ਜਿਹੜੇ ਤੁਸੀਂ ਗੱਲਾਂ ਇੱਥੇ ਬੈਠੇ ਕਿੰਤੂ ਬਰੰਤੂ ਸਾਡੇ ਖਿਲਾਫ ਆ ਬਣਾਈ ਜਨੋ ਸਾਡੇ ਖਿਲਾਫ ਅਜ ਤਾਂ ਤੁਰੇ ਫਿਰਦੇ ਆ ਪਿੰਡਾਂ ਦੇ ਵਿੱਚ ਅਜ ਤਾਂ ਚੱਲ ਚੱਲ ਪੇ ਸੰਘਰਸ਼ਤਾ ਕਰਿਆ ਦਿਖਾ ਦਿਓ ਮੇਰੇ ਨਾਲ 2-3000 ਤਾਂ ਟਕ ਟਕ ਮੇਰੇ ਨਾਲ ਲਿਖਿਆ ਪਿਆ 2-3000 ਤਾਂ ਕੁੜੀ ਵਜਾਤੀ ਐਖੇ ਬਾਈ ਨੇ 2-3000 ਕੁੜੀ ਆ ਕੇ ਤਾਂ ਰੌਲਾ ਲੱਪਾ ਇਹ ਤਾਂ ਕੰਮ ਮਾੜੇ ਮਾੜੇ ਕਰਨ ਵਾਲੇ ਨੇਗੇ ਇਹ ਕਿ ਕਿ ਕਿਤੇ ਮਿਲਣ ਨੂੰ ਤਿਆਰੀ ਨਹੀਂ ਹੈਗੇ ਜਿਹੜੇ ਸਾਡੇ ਲੋਕ ਇਹ ਪ੍ਰੋਪੋ ਕਰਨਾ ਖਿਲਾਫ ਚੜਾਈ ਜਾਂਦੇ ਨੇਗੇ ਪਤਾ ਨਹੀਂ ਕਿਹੜੇ ਕਿਹੜੇ ਬੰਦਿਆਂ ਦਾ ਮਤਲਬ ਮੁੱਦੇ ਆ ਕੇ ਲੜਿਆ ਯਾਰ ਇਸ ਕਰਕੇ ਇਹ ਸੁਣਨਾ ਗੱਲਾਂ ਕਹਿਣਾ ਵੀ ਸੱਤ ਨੂੰ ਵੀ ਸਵਾਲ ਕਰੋ ਤੇ ਅੱਗੇ ਵੀ ਤੁਸੀਂ ਸਵਾਲ ਜਵਾਬ ਕਰਨੇ ਸਿੱਖਣੇ ਬੋਲਣ ਸਿੱਖੋ ਲੜਨ ਸਿੱਖੋ ਜੇ ਲੜੋਗੇ ਤਾਂ ਵੀ ਕੁਝ ਕਰੋਗੇ ਨਹੀਂ ਘਰ ਆਨੇ ਵੇਟ ਕਈ ਵੀ ਡਰੀ ਜਾਣੇ ਹੋ ਆ ਭਾਈ ਵਾਈਟ ਮੰਨ ਲਾ ਭਾਈ ਤੇ ਕਰ ਜੇ ਪੁੱਲ ਕਿਣੇ 60 70 ਪਰਚੇ ਹੋਗੇ ਹੁਣੇ ਪਰਚਾ ਮੜ ਟੁੱਟੇ ਤੇ ਕਹਦਾ ਪਰਚਾ ਤੁਸੀਂ ਕਿਹੜਾ ਤੁਸੀਂ ਕਿਹੜਾ ਤੁਸੀਂ ਕਿਹੜਾ ਅੱਜ ਜਾ ਕੇ ਕੋਈ ਕੁਰਬਾਨੀ ਕੋਈ ਤੁਹਾਨੂੰ ਮਾਰਨ ਪੜੂ ਲੱਗਿਆ ਉਹ ਤਾਂ ਖਤਮ ਹੋ ਗਿਆ ਕੰਮ ਇੱਕ ਗੱਲ ਸੁਣ ਲਿਓ ਜਿਵੇਂ ਇਹ ਅੈਂ ਕਰਦੇ ਸੀ ਨਾ ਪਹਿਲਾ ਕੁਝ 80 ਦਾ 90 ਦਾ ਦੌਰ ਸੀਗਾ ਉਦੋਂ ਕੁਝ ਕਰਦੇ ਸੀਗੇ ਹੁਣ ਤਾਂ ਵਸ ਇੱਕ ਥੋੜੀ ਜਿਹਾ ਆਪਣੇ ਆਪ ਦੇ ਵਿੱਚ ਚਿੰਗੀ ਪੈਦਾ ਕਰਨੀ ਆ ਵੈਸੇ ਇੱਕ ਜਿਹੜਾ ਚੰਗਾ ਬੰਦਾ ਉਹਦੇ ਉਹਦੇ ਹੱਕ ਦੇ ਵਿੱਚ ਹਾਂ ਦਾ ਨਾਰਾ ਹੀ ਮਾਰਨਾ ਹੈ ਕੋਈ ਜੇ ਤੁਹਾਨੂੰ ਚੰਗਾ ਬੰਦਾ ਲੱਗਦਾ ਉਹਦੇ ਹਾਂ ਦਾ ਨਾਰਾ ਹੀ ਮਾਰ ਲੱਗ ਜਾਓ ਹਾਂ ਦੇ ਨਾਰੇ ਨਹੀਂ ਹੀ ਉਹ ਜਿਹੜਾ ਨਵਾਬ ਸੀ ਮਰੇ ਕੋਟ ਵਾਲਾ ਇੱਥੇ ਕਰੋ ਉਹਨੂੰ ਪੂਜਦੇ ਆ ਜਿਵੇਂ ਕੋ ਗੁਰੂ ਸਾਹਿਬ ਦੇ ਸਾਹਿਬਜ਼ਾਦੇ ਨੂੰ ਫਾਂਸ ਨੇਹਾ ਜੋ ਥੋੜੂ ਝਜਾਉਣ ਨੂੰ ਉਹਨਾਂ ਨੂੰ ਬਚਾ ਲਿਆ ਸੀ ਕਹੋਣੇ ਪਰ ਇੱਕ ਹਾਂ ਦਾ ਨਾਰਾ ਸੀਗਾ ਅਜੇ ਤੱਕ ਹਾਂ ਦਾ ਨਾਰਾ ਬੜੀ ਮਾਰਦਾ ਸੀ ਸਾਡੇ ਤਾਂ ਇਹ ਚੀਜ਼ ਪੈਦਾ ਹੋ ਗਈ ਵੀ ਉਹਦੇ ਘਰ ਅੱਗ ਲੱਗੀ ਆ ਕੋਈ ਚੱਕਰ ਨਹੀਂ ਜਾਂ ਸਾਡੇ ਵਿੱਚ ਇੱਕ ਹੋਰ ਚੀਜ਼ ਪੈਦਾ ਹੋਈ ਆ ਵੀ ਮੈਂ ਕੀ ਲੈਣਾ ਇਹ ਸਾਡੀ ਸਭ ਤੋਂ ਵੱਡੀ ਸਮੱਸਿਆ ਵੀ ਮੈਂ ਕੀ ਲੈਣਾ ਜੁਗ ਚੋਂਦਾ ਹੋਈ ਜਾਂਦੇ ਹੈਨਾ ਤੇ ਇਹ ਸਾਰੀਆਂ ਗੱਲਾਂ ਨੇ ਬਾਕੀ ਹੁਣ ਥੋੜਾ ਨਾ ਬਾਈ ਵਿਚਾਰਾਂ ਦੀ ਸਾਂਝ ਪਾਊਗਾ ਤੇ ਵੀਰ ਵੜ ਕੇ ਬਾਪੂ ਹੁਣ ਕਾਇਮ ਹੋ ਜਾਓ ਠੀਕ ਹੈ ਨਾ ਸਿੱਖ ਲੋ ਬਸ ਆਪਾਂ ਕੋਈ ਨਾ ਕੋਈ ਆ ਜਿਹੜਾ ਬਾਈ ਪਾਣੀਆ ਦੀਆਂ ਗੱਲਾਂ ਦੱਸਣੀਆਂ ਨੇਗੀਆਂ ਇਤਿਹਾਸ ਦੇ ਗੱਲਾਂ ਦੱਸਣੀਆਂ ਨੇਗੀਆਂ ਇਹਨਾਂ ਤੇ ਆਮਲ ਕਰ ਲੀਏ ਬਾਈ ਨੇ ਬਾਈ ਨੇ ਬਈ ਤੁਹਾਨੂੰ ਵਿਚਾਰ ਦੇ ਨਾਲ ਦੱਸਰੀਆਂ ਨੇ ਕਿ ਆ ਵੀ ਪੰਜਾਬ ਦੇ ਸਮੱਸਿਆਵਾਂ ਕੀ ਨੇਗੀਆਂ ਬਾਪੂ ਗੱਲ ਤਾਂ ਸੁਣ ਲੈ ਮੇਰੀ ਹੈਲੋ ਬਾਈ ਨੇ ਸਮੱਸਿਆ ਦੱਸਣੀਆਂ ਨੇ ਤੁਹਾਨੂੰ ਸਾਰਿਆਂ ਨੂੰ ਵੀ ਸਮੱਸਿਆਵਾਂ ਕੀ ਰਹੀਆਂ ਉਹ ਸਮੱਸਿਆ ਦਾ ਆਪਾਂ ਹੱਲ ਵੱਲ ਕਿਵੇਂ ਵਧਣਾ ਠੀਕ ਆ ਆ ਲੀਡਰ ਅਲੂਡਰਾਂ ਨੇ ਤੁਹਾਡੇ ਕੋਲੇ ਆ ਕੇ ਆ ਗੱਲਾਂ ਨਹੀਂ ਕਰਨੀਆਂ ਠੀਕ ਆ ਸੇਂਗਾ ਬਪੂ ਰਾਮਣੇ ਰਾਮਣੇ ਨੂੰ ਬੁਲਾ। ਠੀਕ ਹੈ ਹੁਣ। ਹੈ? ਰਾਮਣੇ ਆ ਗਿਆ ਬਾਈ। ਤੇ ਬਪੂ ਕੰਮ ਹੋ ਕੇ ਰਿਆ ਕਰੋ ਜੇ ਕੁਝ ਨਹੀਂ ਹੁੰਦਾ। ਹੈ? ਚਰਤੀ ਕਰਦੇ। ਲੱਗ ਰਿਹਾ ਕਾ ਬਹੁਤ ਫਿਕਰ ਲਗਾ। আরে ਬਪੂ ਤੋਲੀ ਬਪੂ। ਸਭ ਤੋਂ ਪਹਿਲਾਂ ਤਾਂ